ਸਤਿ ਸ਼੍ਰੀ ਅਕਾਲ ਜੀ, DPC Punjabi ਦੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। Milk, free milk in Punjab, free milk, ਮੁਫਤ ਦੁੱਧ ਪੰਜਾਬ ਦੇ ਵਿੱਚ ਮਿਲਦਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਜੇਕਰ ਕੋਈ ਚੀਜ਼ ਫ੍ਰੀ ਮਿਲਦੀ ਹੈ ਤੇ ਉਹਨੂੰ ਲੰਗਰਾਂ ਦਾ ਨਾਂ ਦਿੱਤਾ ਜਾਂਦਾ ਆ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਦੁੱਧ ਜਿਹੜਾ ਆ ਫ੍ਰੀ ਪਿਆਇਆ ਜਾ ਰਿਹਾ ਹੈ, ਚਾਹ ਦੇ ਲੰਗਰ ਲੱਗੇ ਹੋਏ ਨੇ, ਦੁੱਧ ਦੇ ਲੰਗਰ ਲੱਗੇ ਹੋਏ ਨੇ। ਪਰ ਦੁੱਧ ਦੇ ਲੰਗਰ ਪੰਜਾਬ ਦੇ ਵਿੱਚ ਕਿਉਂ ਲੱਗੇ ਹੋਏ ਨੇ, ਇਹਦੇ ਤੇ ਆਪਾਂ ਗੱਲ ਕਰ ਲੈਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਦਿਨ ਜਿਹੜੇ ਆ ਪੰਦਰਵਾੜਾ ਦੇ ਨਾਂ ਦੇ ਨਾਲ ਚੱਲਦੇ ਨੇ, ਜਿਹਦੇ ਵਿੱਚ ਜਿਹੜਾ ਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ, ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ। ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਨੂੰ ਯਾਦ ਕਰਕੇ ਜਿਹੜਾ ਆ ਦੁੱਧ ਦੇ ਲੰਗਰ ਲਗਾਏ ਜਾਂਦੇ ਨੇ। ਪਰ ਦੁੱਧ ਦੇ ਲੰਗਰ ਕਿਉਂ? ਤੁਹਾਨੂੰ ਦੱਸ ਦਈਏ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਇੱਕ ਦਿਨ ਪਹਿਲਾਂ ਹੀ ਜਿਹੜਾ ਆ ਮੋਤੀ ਰਾਮ ਮਹਿਰਾ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਭੁੱਖ ਨੂੰ ਮਿਟਾਉਣ ਦੇ ਲਈ ਉਹਨਾਂ ਨੂੰ ਦੁੱਧ ਪਿਆਇਆ ਜਾਂਦਾ ਆ। ਪਰ ਤੁਹਾਨੂੰ ਦੱਸ ਦਈਏ ਕਿ ਦੁੱਧ ਪਿਆਉਣ ਦਾ ਜਿਹੜਾ ਉਹਨਾਂ ਨੂੰ ਇਨਾਮ ਮਿਲਿਆ, ਉਹ ਮਿਲੀ ਸ਼ਹਾਦਤ। ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਤੇ ਉਹਨਾਂ ਨੂੰ ਵੀ ਜਿਹੜਾ ਆ ਸ਼ਹੀਦ ਕਰ ਦਿੱਤਾ ਗਿਆ। ਛੋਟੇ ਸਾਹਿਬਜ਼ਾਦਿਆਂ ਨੂੰ ਫਿਰ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ। ਪਰ ਇਹੀ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ ਏ, ਮੋਤੀ ਰਾਮ ਮਹਿਰਾ ਨੂੰ ਯਾਦ ਕੀਤਾ ਜਾਂਦਾ ਏ ਤੇ ਮੋਤੀ ਰਾਮ ਮਹਿਰਾ ਦੀ ਉਸੇ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਦੁੱਧ ਦੇ ਲੰਗਰ ਪੰਜਾਬ ਦੇ ਵਿੱਚ ਜਿਹੜੇ ਆ ਉਹ ਚਲਾਏ ਜਾਂਦੇ ਨੇ। ਪੂਰੇ ਪੰਜਾਬ ਦੀ ਹਰ ਗਲੀ ਦੇ ਵਿੱਚ, ਹਰ ਮੋੜ ਦੇ ਉੱਤੇ, ਹਰ ਰਾਹ ਦੇ ਉੱਤੇ, ਹਰ ਸੜਕ ਦੇ ਉੱਤੇ ਜਿਹੜਾ ਆ ਉਹ ਤੁਹਾਨੂੰ ਜਿਹੜੇ ਆ ਲੰਗਰ ਦੇਖਣ ਨੂੰ ਮਿਲ ਜਾਣਗੇ, ਦੁੱਧ ਦੇ ਲੰਗਰ ਦੇਖਣ ਨੂੰ ਮਿਲ ਜਾਣਗੇ, ਚਾਹ ਦੇ ਲੰਗਰ, ਇੱਥੋਂ ਤੱਕ ਕਿ ਆਪਣੀ ਆਪਣੀ ਸਰਧਾ ਦੇ ਮੁਤਾਬਕ ਹੋਰ ਵੀ ਕਈ ਤਰ੍ਹਾਂ ਦੇ ਪਕਵਾਨ ਜਿਹੜੇ ਆ ਉਹ ਸਰਧਾ ਮੁਤਾਬਕ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਨੇ। ਖਾਸ ਕਰਕੇ ਜ਼ਿਆਦਾਤਰ ਪੰਜਾਬ ਦੇ ਵਿੱਚ ਦੁੱਧ ਦੇ ਲੰਗਰ ਦੇਖਣ ਨੂੰ ਮਿਲਦੇ ਨੇ। ਇਸੇ ਤਰ੍ਹਾਂ ਗੁਰਦਾਸਪੁਰ ਜਹਾਜ਼ ਚੌਂਕ ਦੇ ਵਿੱਚ ਟੈਕਸੀ ਸਟੈਂਡ ਦੇ ਉੱਤੇ ਟੈਕਸੀ ਵਾਲਿਆਂ ਨੇ, ਜਿੰਨੇ ਵੀ ਸਾਡੀ ਟੈਕਸੀ ਸੰਸਥਾਵਾਂ ਨੇ, ਉਹਨਾਂ ਨੇ ਜਹਾਜ਼ ਚੌਂਕ ਟੈਕਸੀ ਸਟੈਂਡ ਦੇ ਉੱਤੇ ਜਿਹੜਾ ਆ ਦੁੱਧ ਦਾ ਲੰਗਰ ਚਲਾ ਦਿੱਤਾ ਤੇ ਦੁੱਧ ਦੇ ਲੰਗਰ ਜਿਹੜੇ ਨੇ ਉਹ ਸਵੇਰ ਤੋਂ ਹੀ ਜਿਹੜੇ ਆ ਇੱਥੇ ਦੇਖਣ ਨੂੰ ਮਿਲਦੇ ਪਏ ਨੇ। ਜਹਾਜ਼ ਚੌਂਕ ਦੇ ਵਿੱਚ ਵੀ ਦੁੱਧ ਦਾ ਲੰਗਰ ਜਿਹੜਾ ਆ ਉਹ ਸੰਗਤਾਂ ਦੇ ਵਿੱਚ ਵਰਤਾਇਆ ਜਾ ਰਿਹਾ ਆ।
ਹਾਂਜੀ, ਮੈਂ ਜੀ ਹਰਭਜਨ ਸਿੰਘ, ਜਨਰਲ ਸਕੱਤਰ ਹਾਂ ਜੀ ਗੁਰਦਾਸਪੁਰ ਟੈਕਸੀ ਸਰਵਿਸ ਐਸੋਸੀਏਸ਼ਨ ਦਾ। ਤੇ ਇਹ ਜਹਾਜ਼ ਚੌਂਕ ਜਿਹੜਾ ਸਾਹਨੇ ਪੰਜਾਬ ਟੈਕਸੀ ਸਟੈਂਡ ਜਹਾਜ਼ ਚੌਂਕ ਹੈ। ਤਿੰਨ ਸਟੈਂਡ ਨੇ ਸਾਡੇ ਗੁਰਦਾਸਪੁਰ 'ਚ, ਇੱਕ ਡਾਕਖਾਨਾ ਚੌਂਕ ਤੇ ਇੱਕ ਜੀਕੇਐਸ ਤੇ ਇਹ ਜਹਾਜ਼ ਚੌਂਕ ਆ। ਇੱਥੇ ਹਰ ਸਾਲ ਦੀ ਤਰ੍ਹਾਂ ਜੀ ਗੁਰੂ ਦੇ ਦੁੱਧ ਦਾ ਲੰਗਰ ਚੱਲਦਾ। ਛੋਟੇ ਸਾਹਿਬਜ਼ਾਦਿਆਂ ਦੇ ਬਾਬਾ ਮੋਤੀ ਰਾਮ ਮਹਿਰਾ ਦੀ ਨਿੱਘੀ ਯਾਦ ਨੂੰ ਸਮਰਪਿਤ ਇਹ ਦੁੱਧ ਦੇ ਲੰਗਰ ਅਸੀਂ ਲਾਉਂਦੇ ਆ ਜੀ। ਤਕਰੀਬਨ ਦਸ ਸਾਲ ਤੋਂ ਇਹ ਦੁੱਧ ਦਾ ਲੰਗਰ ਚੱਲਦਾ। ਗਰਮਾ ਗਰਮ ਦੁੱਧ ਸਵੇਰੇ ਤਕਰੀਬਨ ਦਸ ਵਜੇ ਸ਼ੁਰੂ ਹੋ ਜਾਂਦਾ, ਚਾਰ ਵਜੇ ਤੱਕ ਦੁੱਧ ਦਾ ਲੰਗਰ ਚੱਲਦਾ। ਸੰਗਤਾਂ ਨੂੰ ਨਿਰਵਿਘਨ ਮਹਾਰਾਜ ਦੀ ਕਿਰਪਾ ਨਾਲ ਅਟੁੱਟ ਲੰਗਰ ਚੱਲਦਾ ਦੁੱਧ ਦਾ। ਇਹਦੇ ਇਲਾਵਾ ਅਸੀਂ ਸਬੀਲ ਦਾ ਜੋ ਅ, ਗਰਮੀਆਂ 'ਚ ਗੁਰੂ ਅਰਜਨ ਦੇਵ ਸਾਹਿਬ ਦਾ ਸ਼ਹੀਦੀ ਗੁਰਪੁਰਬ ਆਉਂਦਾ, ਉਹ ਛਬੀਲ ਵੀ ਬੜੇ ਸ਼ਹਿਰ 'ਚ ਸਭ ਤੋਂ ਤਗੜੀ ਛਬੀਲ ਮਹਾਰਾਜ ਦੀ ਕਿਰਪਾ ਨਾਲ ਜਹਾਜ਼ ਚੌਂਕ 'ਚ ਚੱਲਦੀ ਆ। ਔਰ ਫਰਵਰੀ ਮਹੀਨੇ, ਮਾਰਚ ਦੇ ਅਸੀਂ ਚੋਲਾ ਚੋਲਾ ਸਾਹਿਬ ਦੇ ਮੇਲੇ ਤੇ ਵੀ ਇੱਥੇ ਲੰਗਰ ਲੱਗਦੇ ਨੇ, ਗੁਰੂ ਕੇ ਅਟੁੱਟ ਲੰਗਰ ਚੱਲਦੇ ਨੇ। ਇਹ ਸਾਰਾ ਜਿਹੜਾ ਮਾਲਕ ਚਾਲਕ ਆ, ਸਾਰਾ ਆਪਣਾ ਦਸਵੰਧ ਕੱਢਦੇ ਆ ਜੀ। ਉਹਨਾਂ ਦੀ ਉਗਰਾਹੀ ਚੋਂ ਜਿੰਨੇ ਵੀ ਆਪਾਂ ਮਾਲਕ ਚਾਲਕ ਆ, ਡਰਾਈਵਰ ਵੀਰ ਨੇ, ਸਾਰਾ ਆਪਣਾ ਦਸਵੰਧ ਕੱਢਦੇ ਨੇ। ਔਰ ਇਹ ਸਾਲ 'ਚ ਤਿੰਨ ਅਸੀਂ ਜਿਹੜੇ ਆ ਇਹ ਪ੍ਰੋਗਰਾਮ ਕਰਨੇ ਆ ਔਰ ਮਹਾਰਾਜ ਦੇ ਅਰਦਾਸ ਕਰਨੇ, ਸੱਚੇ ਪਾਤਸ਼ਾਹ ਸਾਰਿਆਂ ਦੀ ਕਮਾਈਆਂ 'ਚ ਬਰਕਤਾਂ ਪਾਈਂ, ਸਾਰਿਆਂ ਨੂੰ ਵੱਧ ਤਰੱਕੀਆਂ ਬਖਸ਼ੀਂ, ਤਾਂ ਜੋ ਤੁਹਾਡੀਆਂ ਯਾਦਾਂ, ਤੁਹਾਡੇ ਜਿਹੜੇ ਉਤਸਵ ਨੇ, ਇਹ ਸੰਗਤਾਂ ਮਨਾਉਂਦੀਆਂ ਰਹਿਣ ਔਰ ਮਨਾਉਣੇ ਚਾਹੀਦੇ ਨੇ ਆ। ਇਸ ਕਰਕੇ ਜੀ ਇਹ ਲੰਗਰ ਜਿਹੜਾ ਅੱਜ ਅਟੁੱਟ ਚੱਲ ਰਿਹਾ ਜੀ।
ਜਿਹੜਾ ਇਹ ਲੰਗਰ ਜਿਹੜਾ ਤੁਸੀਂ ਕਹਿ ਰਹੇ ਹੋ, ਇਹ ਤਿੰਨੇ ਟੈਕਸੀ ਸਟੈਂਡ ਵੱਲੋਂ ਲਗਾਇਆ ਗਿਆ ਕਿ ਤੁਹਾਡੇ ਵੱਲੋਂ ਹੀ ਲਗਾਇਆ ਗਿਆ?
ਜੀ, ਮੇਨ ਇਹ ਜਹਾਜ਼ ਚੌਂਕ ਵੱਲੋਂ ਲਾਇਆ ਜਾਂਦਾ ਜੀ। ਉਹ ਜੀਕੇ ਸਟੈਂਡ ਵੀ ਆਪਣਾ ਲੰਗਰ ਵੱਖਰਾ ਲਾਉਂਦਾ, ਉਹ ਵੀ ਫਰਵਰੀ ਮਹੀਨੇ ਜਦੋਂ ਚੋਲਾ ਸਾਹਿਬ ਦਾ ਲੰਗਰ ਉਹ ਉਹਨਾਂ ਤੇ ਚੱਲਦਾ ਵਾ। ਤੇ ਬਾਕੀ ਉਗਰਾਹੀਆਂ ਜਿਹੜੀਆਂ ਕੋਈ ਬੰਦੇ ਸਾਰੇ ਦਿੰਦੇ ਆ ਜੀ, ਸਾਰੇ ਦਸਵੰਧ ਕੱਢਦੇ ਆ। ਜੇ ਉਧਰ ਲਾਉਣਾ ਅਸੀਂ ਉਧਰ ਦਿੰਦੇ ਆ, ਉਹ ਵੀ ਸਾਨੂੰ ਦਿੰਦੇ ਨੇ। ਉਗਰਾਹੀਆਂ ਸਾਰੇ ਸਟੈਂਡਾਂ ਤੋਂ ਹੁੰਦੀਆਂ ਨੇ, ਪਰ ਇਹ ਮੇਨ ਜਿਹੜਾ ਵਾ ਗੁਰ- ਜਹਾਜ਼ ਚੌਂਕ ਦੇ ਜਿਹੜੇ ਇਹ ਵੀਰ ਆਪਣਾ ਜਿਹੜਾ ਦਸਵੰਧ ਕੱਢਦੇ ਆ ਜੀ।
ਜੀ ਪ੍ਰਧਾਨ ਜੀ, ਪ੍ਰਧਾਨ ਜੀ, ਜਿਹੜਾ ਅੱਜ ਜਹਾਜ਼ ਚੌਕ 'ਚ ਦੁੱਧ ਦਾ ਲੰਗਰ ਲਗਾਇਆ ਗਿਆ, ਇਹ ਕਿਹਨਾਂ ਵੱਲੋਂ ਲਗਾਇਆ ਗਿਆ ਜੀ?
ਹਾਂਜੀ, ਮੈਂ ਭਲਵਿੰਦਰ ਸਿੰਘ ਜੀ, ਆਪਣੇ ਸਾਨੇ ਪੰਜਾਬ ਟੈਕਸੀ ਸਟੈਂਡ ਜਹਾਜ਼ ਚੌਂਕ ਦਾ ਪ੍ਰਧਾਨ ਆ। ਅਸੀਂ ਹਰ ਸਾਲ ਦੀ ਸਾਲ ਛੋਟੇ ਜਿਹੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਤੇ ਆਪਾਂ ਹਰ ਸਾਲ ਦੀ ਸਾਲ ਇਹ ਦੁੱਧ ਦੀ ਜਿਹੜੀ ਹੈ ਸੇਵਾ ਕਰੀਦੀ ਆ। ਮਾਲਕ, ਚਾਲਕ, ਡਰਾਈਵਰ ਵੀਰ ਸਾਰਿਆਂ ਦਾ ਸੰਬੰਧ ਵਿੱਚ ਇਹਦੇ ਹੁੰਦਾ ਵਾ। ਸਾਰੇ ਸਹਿਯੋਗ ਪਾ ਕੇ ਤੇ ਇਹ ਜਿਹੜੇ ਦੁੱਧ ਦੀ ਸੇਵਾ ਆਪਾਂ ਕਰੀਦੀ ਆ, ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਤੇ ਆਪਾਂ ਕਰੀਦੀ ਆ ਜੀ।
ਪ੍ਰਧਾਨ ਜੀ, ਕਿ- ਕਦੋਂ ਦਾ ਲੰਗਰ ਲਗਾ ਰਹੇ ਹੋ?
ਇਹ ਜੀ ਆਪਾਂ ਹੋ ਗਏ ਆ ਕੁਝ ਸਾਨੂੰ ਤੀਹ ਸਾਲੀ ਚਾਲ ਤੋਂ ਆਪਣਾ ਸਟੈਂਡ ਵੀ ਚੱਲਣ ਡਿਆ ਤੇ ਉਦੋਂ ਦੇ ਆਪਾਂ ਇਹ ਲੰਗਰ ਵੀ ਆ ਜਿਹੜੇ ਇੱਕ ਤਕਰੀਬਨ ਹੋ ਹੀ ਗਏ ਆ, ਦਸ ਦਸ ਸਾਲ ਹੋ ਗਏ ਆ ਇਹ ਵੀ ਲੰਗਰ ਆਪਾਂ ਜਿਹੜੇ ਚਾਲੂ ਕੀਤੇ ਨੂੰ ਵੀ। ਪਹਿਲਾਂ ਤੇ ਆਪਾਂ ਛਬੀਲ ਦਾ ਤੇ ਜਿਹੜਾ ਵੈਸੇ ਵੀ ਲੰਗਰ ਲਾਈਦਾ ਵਾ, ਦਾਲ ਫੁਲਕੇ ਦਾ ਵੀ ਲਾਈਦਾ ਵਾ, ਤੇ ਆਪਾਂ ਹੁਣ ਇਹ ਵੀ ਦਸ ਸਾਲ ਹੋ ਗਏ ਆਪਾਂ ਦੁੱਧ ਦੀ ਵੀ ਜਿਹੜੀ ਸੇਵਾ ਵੀ।
ਇਹ ਜਿਹੜਾ ਦੁੱਧ ਦਾ ਲੰਗਰ ਕਦੋਂ ਲੈ ਕੇ ਕਦੋਂ ਤੱਕ ਚੱਲੇਗਾ?
ਇਹ ਜੀ ਸਵੇਰੇ ਦਸ ਸਾਢੇ ਦਸ ਵਜੇ ਤੋਂ ਲੈ ਕੇ ਤੇ ਸ਼ਾਮੀ ਚਾਰ ਪੰਜ ਵਜੇ ਸਿੱਧਾ ਚੱਲਦਾ ਜੀ।
ਬਹੁਤ ਸਾਰੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ, ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਆ ਜੀ, ਜਿਹੜਾ ਵੀ ਕੋਈ ਵੀ ਪੁਰਬ ਆਉਂਦਾ ਵਾ, ਚਾਹੇ ਇਹ ਸੰਬੰਧ ਕਰਨੇ ਚਾਹੀਦੇ ਆ। ਹੁਣ ਸ਼ਹੀਦੀ ਪੁਰਬ ਆ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਕੁਰਬਾਨੀ ਆ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਵਾ। ਤੇ ਅੱਜ ਤੇ ਤੁਸੀਂ ਵੇਖ ਹੀ ਲਿਆ ਵੀ ਅੱਜ ਤੇ ਉੱਪਰ ਵਾਲਾ ਵੀ ਅਥਰੂ ਸੁੱਟਣ ਡਿਆ ਵਾ ਕਿ ਜਿਹੜੀ ਛੋਟੀ ਛੋਟੀ ਬਾਰਿਸ਼ ਵੀ ਅੱਜ ਸਵੇਰ ਦੀ ਲੱਗੀ ਆ। ਇਹ ਸੰਬੰਧ ਵਿੱਚ ਆਪਾਂ ਕੋਈ ਵੀ ਗੁਰੂ ਗੁਰਪੁਰਬ ਵੀ ਆਏ ਤੇ ਉਦੋਂ ਵੀ ਸੰਬੰਧ ਕਰਨਾ ਚਾਹੀਦਾ, ਹਰ ਹਰ ਸਾਲ ਦੇ ਸਾਲ ਸੰਬੰਧ ਕਰਨਾ ਚਾਹੀਦਾ।